Australia study visa ਦੀ ਗੱਲ ਕਰੀਏ ਤਾਂ ਹੁਣ ਆਪਾਂ ਨਵੰਬਰ ਇਨਟੇਕ ਵੱਲ ਦੇਖ ਰਹੇ ਹਾਂ। ਜਿਹੜੇ ਸਟੂਡੈਂਟਸ ਹਲੇ ਸੋਚ ਰਹੇ ਨੇ ਕਿ ਅਸੀਂ ਨਵੰਬਰ ਇਨਟੇਕ ਲਈ ਅਪਲਾਈ ਕਰਨਾ ਹੈ, ਤਾਂ ਉਹਨਾਂ ਨੂੰ ਅਸੀਂ ਦੱਸ ਦਈਏ ਕਿ ਅ, ਕਈ universities ਦੀ ਡੈਡਲਾਈਨ ਜੋ ਹੈ ਹੋ ਚੁੱਕੀ ਹੈ ਓਵਰ ਤੇ ਕਈਆਂ ਦੀ ਹੋਣ ਵਾਲੀ ਹੈ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਦਰਾਂ ਵੀਹ ਦਿਨ ਹੋਰ ਬਾਕੀ ਨੇ, ਅਗਰ ਸਟੂਡੈਂਟ ਸਿੰਸੀਅਰਲੀ ਇਸ ਪ੍ਰੋਸੈਸ ਨੂੰ ਪੂਰਾ ਕਰਦੇ ਹੋਏ ਅਪਲਾਈ ਕਰਨਾ ਚਾਹੁੰਦੇ ਨੇ। ਸੋ ਹੋਰ ਇਸ ਉੱਪਰ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਤਾਂ ਕਿ ਜਿਹੜੇ ਵੀ ਸਿੰਸੀਅਰ ਸਟੂਡੈਂਟਸ ਨੇ, ਨਵੰਬਰ ਇਨਟੇਕ ਬਾਰੇ ਸੋਚ ਰਹੇ ਨੇ, ਤਾਂ ਫਟਾਫਟ ਪ੍ਰੋਸੈਸ ਪੂਰਾ ਕਰ ਸਕਣ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਨਵੰਬਰ ਇਨਟੇਕ ਵੱਲ ਦੇਖ ਰਹੇ ਹਾਂ, ਬਸ ਤਕਰੀਬਨ ਪੰਦਰਾਂ ਵੀਹ ਦਿਨ ਹੋਰ ਦਿਖ ਰਹੇ ਨੇ। ਆਲਮੋਸਟ ਜੋ ਹੈ universities ਦੀ ਸੀਟ ਜੋ ਹੈ ਫੁੱਲ ਹੁੰਦੀਆਂ ਹੀ ਦਿਖ ਰਹੀਆਂ ਨੇ। ਇੱਥੇ ਤੁਸੀਂ ਸਟੂਡੈਂਟਸ ਨੂੰ ਕੀ ਗਾਈਡ ਕਰਨਾ ਚਾਹੋਗੇ, ਜਿਹੜੇ ਹਲੇ ਵੀ ਬਸ ਅ, ਤਿਆਰੀ ਵਿੱਚ ਹੀ ਲੱਗੇ ਹੋਏ ਨੇ ਲਗਾਤਾਰ ਤੇ ਅਪਲਾਈ ਵੀ ਉਹ ਨਵੰਬਰ ਇਨਟੇਕ ਲਈ ਹੀ ਕਰਨਾ ਚਾਹੁੰਦੇ ਨੇ?
ਜਾ ਬਿਲਕੁਲ ਹਰਜੋਤ ਮੈਮ, ਆਲਮੋਸਟ ਨਵੰਬਰ ਇਨਟੇਕ ਹੁਣ ਲਾਸਟ ਐਂਡਿੰਗ ਤੇ ਹੀ ਚੱਲ ਰਿਹਾ, because ਪਹਿਲਾਂ ਸਾਨੂੰ ਇਹ ਲੱਗ ਰਿਹਾ ਸੀਗਾ ਕਿ ਹਜੇ ਟਾਈਮ ਹੈ, ਕਿਉਂਕਿ ਉਦੋਂ high commission ਬਹੁਤ ਜਲਦੀ ਰਿਜ਼ਲਟਸ ਦੇ ਰਿਹਾ ਸੀਗਾ, visa ਦੇ ਰਿਜ਼ਲਟਸ, ਬਟ ਹੁਣ high commission ਬਹੁਤ ਟਾਈਮ ਲੈਣ ਲੱਗ ਗਿਆ, ਦੋ ਦੋ ਮਹੀਨੇ ਬਾਅਦ ਵੀਜ਼ਾਸ ਆ ਰਹੇ ਹੈ। ਉਸ ਟ੍ਰੈਂਡ ਨੂੰ ਦੇਖਦੇ ਹੋਏ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਸਪਟੈਂਬਰ ਮੰਥ ਹੈ, ਇਹਦੇ ਵਿੱਚ ਹੀ ਹੁਣ ਬੱਚਿਆਂ ਕੋਲ ਟਾਈਮ ਹੈਗਾ ਕਿ ਬੱਚੇ ਅਗਰ ਨਵੰਬਰ 'ਚ ਅਪਲਾਈ ਕਰਨਾ ਚਾਹੁੰਦੇ ਆ ਤਾਂ ਉਹ ਆਪਣੀ offer Letter ਅਪਲਾਈ ਕਰਨ, ਫਾਈਨੈਂਸ਼ੀਅਲਸ ਦੀ approval ਲੈ ਕੇ ਸਪਟੈਂਬਰ ਐਂਡ ਜਾਂ ਅਕਤੂਬਰ ਫਸਟ ਵੀਕ ਦੇ ਵਿੱਚ visa ਫਾਈਲ ਕਰਨ, ਤਾਂ ਜੋ ਉਹਨਾਂ ਕੋਲ ਇੰਨਾ ਟਾਈਮ ਹੋਏ ਕਿ ਉਹ ਈਜ਼ੀਲੀ ਆਪਣਾ visa ਲੈ ਕੇ ਨਵੰਬਰ ਦੇ ਵਿੱਚ ਜਾ ਸਕਣ। ਸੋ ਇਸ ਕਰਕੇ ਮੈਂ ਹਰ ਬੱਚੇ ਨੂੰ ਇਹੀ ਕਹੂੰਗਾ ਕਿ ਜਿਹੜਾ ਵੀ ਬੱਚਾ ਹੁਣ ਨਵੰਬਰ ਇਨਟੇਕ ਦੇ ਵਿੱਚ ਅਪਲਾਈ ਕਰਨਾ ਚਾਹੁੰਦਾ ਹੈ, ਉਹ ਆਪਣੇ ਅਕੈਡਮਿਕਸ ਦੇ ਨਾਲ ਆਪਣੇ ਫਾਈਨੈਂਸ਼ੀਅਲਸ ਵੀ ਇੱਕ ਵਾਰੀ ਲੈ ਕੇ ਆਫਿਸ ਦੇ ਵਿੱਚ ਜ਼ਰੂਰ ਆਏ, ਕਿ ਅਸੀਂ ਸੇਮ ਡੇ ਹੀ ਸਾਰੀ ਅਸੈਸਮੈਂਟ ਕਰਕੇ, ਕਈ universities ਨੂੰ ਤਾਂ ਅਸੀਂ ਐਡਮਿਸ਼ਨ ਦੇ ਟਾਈਮ ਹੀ ਫਾਈਨੈਂਸ਼ੀਅਲਸ ਨਾਲ ਹੀ ਭੇਜ ਰਹੇ ਹਾਂ ਕਿ university ਨੂੰ ਟਾਈਮ ਹੀ ਨਾ ਜ਼ਿਆਦਾ ਲੱਗੇ, ਕਿ university offer Letter ਹੀ ਉਦੋਂ ਦੇਵੇ ਸਾਨੂੰ ਜਦੋਂ ਉਹ ਸਾਰੇ ਫਾਈਨੈਂਸ਼ੀਅਲਸ ਵੀ ਚੈੱਕ ਕਰ ਲਏ ਔਰ ਸਾਡੇ ਕੋਲ ਸਿੱਧੀ ਅਨਕੰਡੀਸ਼ਨਲ offer ਆਏ ਔਰ ਬੱਚੇ ਦਾ ਨਵੰਬਰ ਇਨਟੇਕ ਮਿਸ ਨਾ ਹੋਏ। ਇਸ ਕਰਕੇ ਸਿਰਫ ਇਹੀ ਸਾਡੇ ਕੋਲ ਆਉਣ ਵਾਲੇ ਦਸ ਪੰਦਰਾਂ ਦਿਨ ਹੈ ਜਿਹਦੇ ਵਿੱਚ ਐਪਲੀਕੇਸ਼ਨਸ ਨਵੰਬਰ ਇਨਟੇਕ ਦੀਆਂ ਲੱਗਣ।
ਠੀਕ ਹੈ, ਬਿਲਕੁਲ। ਤੇ ਜਦੋਂ ਆਪਾਂ ਦੇਖਦੇ ਹਾਂ ਕਿ ਕੁਝ ਕੁ ਹੀ universities ਵਿੱਚ ਸੀਟ ਬਾਕੀ ਨੇ, ਤਾਂ ਸਟੂਡੈਂਟ ਜਿਹੜੇ ਹੈ ਆਪਣੇ ਕੋਰਸਿਸ ਨੂੰ ਲੈ ਕੇ ਵੀ ਥੋੜਾ ਬੜਾ ਉਹਨਾਂ ਦਾ ਕੰਸਰਨ ਹੁੰਦਾ ਹੈ, ਤਾਂ ਕੀ ਸਟੂਡੈਂਟ ਨੂੰ ਆਪਣਾ ਮਨਪਸੰਦ ਦਾ ਹੁਣ ਕੋਰਸ ਮਿਲ ਸਕੇਗਾ? ਅਗਰ ਨਹੀਂ ਮਿਲ ਰਿਹਾ ਤਾਂ ਫਿਰ ਸਟੂਡੈਂਟ ਕੀ ਕਰੇ?
ਦੇਖੋ, ਅ, ਹਜੇ ਜਿੰਨੀਆਂ ਵੀ universities ਦਾ ਡੈਡਲਾਈਨ ਨਹੀਂ ਨਿਕਲੀ, ਉਹਨਾਂ ਕੋਲ ਹਰ ਤਰ੍ਹਾਂ ਦੇ ਕੋਰਸਿਸ ਅਵੇਲੇਬਲ ਹੈ। ਅਗਰ ਕੋਈ ਬੱਚਾ ਨਾਨ ਮੈਡੀਕਲ ਨਾਲ ਰਿਲੇਟਡ ਹੈ ਜਾਂ ਕਾਮਰਸ ਜਾਂ ਮੈਡੀਕਲ ਕਿਸੇ ਵੀ ਸਟਰੀਮ ਦਾ ਹੈ, ਸਿਰਫ ਨਰਸਿੰਗ ਨੂੰ ਛੱਡ ਕੇ ਹਰ ਸਟਰੀਮ ਦੇ ਵਿੱਚ ਹਜੇ ਸੀਟਸ ਅਵੇਲੇਬਲ ਹੈ। ਦਾ ਓਨਲੀ ਥਿੰਗ is ਕਿ ਟਾਈਮ ਥੋੜਾ ਹੈ ਸਾਡੇ ਕੋਲ ਐਪਲੀਕੇਸ਼ਨ ਨੂੰ ਪ੍ਰੋਸੈਸ ਕਰਕੇ ਉਹਦੇ ਫਾਈਨੈਂਸ਼ੀਅਲਸ ਨੂੰ ਅਪਰੂਵ ਕਰਵਾਉਣ ਦਾ। ਇਸ ਕਰਕੇ ਮੈਂ ਤਾਂ ਹੀ ਕਹਿ ਰਿਹਾ ਕਿ ਅਗਰ ਕੋਈ ਵੀ ਹਜੇ ਵੀ ਨਵੰਬਰ ਇਨਟੇਕ ਦੇ ਵਿੱਚ ਜਾਣਾ ਚਾਹੁੰਦਾ ਹੈ, ਉਹ ਵਿਦ ਫਾਈਨੈਂਸ਼ੀਅਲ ਸਾਡੇ ਕੋਲ ਆਏ ਆਫਿਸ ਦੇ ਵਿੱਚ, ਆਪਣਾ ਕੇਸ ਡਿਸਕਸ ਕਰ ਲਈ, ਕਿਉਂਕਿ ਅਗਰ ਆਪਾਂ offer Letter ਲੈਣ ਤੋਂ ਦਸ ਦਿਨ ਬਾਅਦ ਉਹਨੂੰ ਕਵਾਂਗੇ ਤਾਂ ਸਤੰਬਰ ਐਂਡ ਆ ਜਾਏਗਾ, ਉਦੋਂ ਤੱਕ ਉਹਦੇ ਕੋਲ ਟਾਈਮ ਹੀ ਨਹੀਂ ਰਹੇਗਾ।
ਇਸ ਕਰਕੇ ਮੈਂ ਇਹੀ ਕਹੂੰਗਾ ਕਿ ਹੁਣ ਵੀ ਅਗਰ ਕਿਸੇ ਕੋਲ ਆਇਲਸ ਔਰ ਅਗਰ ਜਿਹਦਾ I E L T S, academics plus financials ready ਨੇ, ਪੂਰਾ ਸੈੱਟ ਬਣਾ ਕੇ ਨਾਲ ਲੈ ਕੇ ਆਏ, ਆਪਾਂ ਨਾਲ ਦੀ ਨਾਲ ਵੈਰੀ ਫਰਸਟ ਡੇ ਹੀ university ਨੂੰ offer Letter ਦੇ ਟਾਈਮ ਹੀ ਫਾਈਨੈਂਸ਼ੀਅਲਸ ਵੀ ਸੈਂਡ ਕਰ ਦਾਂਗੇ ਕਿ ਬੱਚੇ ਦਾ ਟਾਈਮ ਸੇਵ ਹੋ ਸਕੇ।
ਠੀਕ ਹੈ, ਬਿਲਕੁਲ। ਤੇ ਮਨਪ੍ਰੀਤ ਜੀ, ਇਹ ਵੀ ਗੱਲ ਜ਼ਰੂਰ ਦੱਸਣਾ ਕਿ ਹੁਣ ਦੇ ਟਾਈਮ ਦੇ ਵਿੱਚ ਨਵੰਬਰ ਇਨਟੇਕ ਜਿਵੇਂ ਬਹੁਤ ਨਜ਼ਦੀਕ ਨਜ਼ਰ ਆ ਰਿਹਾ, ਪ੍ਰੋਸੈਸਿੰਗ ਟਾਈਮ ਕਿੰਨਾ ਚੱਲ ਰਿਹਾ ਹੈ? ਔਰ ਆਪਾਂ visa ਸਕਸੈਸ ਰੇਟ ਵੱਲ ਵੀ ਨਜ਼ਰ ਮਾਰੀਏ, ਕਿਉਂਕਿ ਸਟੂਡੈਂਟਸ ਦਾ ਇਹ ਵੀ ਕੰਸਰਨ ਬਹੁਤ ਰਹਿੰਦਾ ਹੈ ਜਾਣਨਾ ਕਿ ਸਕਸੈਸ ਰੇਟ ਕਿੰਨਾ, ਕਿੰਨੇ ਕੁ ਪੋਜ਼ਿਟਿਵ ਰਿਜ਼ਲਟਸ ਆ ਰਹੇ ਨੇ।
ਦੇਖੋ, ਜਿੰਨੀਆਂ ਵੀ universities ਕੇਸਿਸ ਨੂੰ ਇਸ ਟਾਈਮ ਐਕਸੈਪਟ ਕਰ ਰਹੀਆਂ, ਪਚਾਨਵੇਂ ਪਰਸੈਂਟ ਵੀਜ਼ਾਸ ਹਜੇ ਵੀ ਆ ਰਹੇ ਆ। Visa 'ਚ ਕੋਈ ਪ੍ਰੋਬਲਮ ਨਹੀਂ ਹੈ, ਸਕਸੈਸ ਰੇਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਸਿਰਫ ਇਹ ਹੈ ਕਿ ਸਾਡੇ ਜਿਹੜੀ ਜਿਹੜੀ ਡੈਡ ਜਿਹੜੀਆਂ ਡਿਮਾਂਡ ਹੈ, ਜੋ high commission ਮੰਗਦਾ ਸਾਡੇ ਤੋਂ, ਅਕੈਡਮਿਕਸ ਐਂਡ ਫਾਈਨੈਂਸ਼ੀਅਲਸ, ਉਹ ਬੱਚੇ ਦੇ ਠੀਕ ਹੋਣੇ ਚਾਹੀਦੇ। Visa 'ਚ ਕੋਈ ਪ੍ਰੋਬਲਮ ਨਹੀਂ ਹੈ।
ਠੀਕ ਹੈ, ਬਿਲਕੁਲ। ਸੋ ਸਟੂਡੈਂਟਸ ਨੂੰ ਇਹਨਾਂ ਸਭ ਗੱਲਾਂ ਦਾ ਧਿਆਨ ਤਾਂ ਰੱਖਣਾ ਹੀ ਚਾਹੀਦਾ। ਅਖੀਰ ਦੇ ਵਿੱਚ ਮਨਪ੍ਰੀਤ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਸਟੂਡੈਂਟਸ ਜ਼ਿਆਦਾਤਰ ਕਿੱਥੇ ਗਲਤੀ ਕਰ ਜਾਂਦੇ ਨੇ? ਕਿਉਂਕਿ ਇੰਨੇ ਘੱਟ ਸਮੇਂ ਦੇ ਵਿੱਚ ਗਲਤੀ ਕਰਨ ਦੀ ਤਾਂ ਕੋਈ ਗੁੰਜਾਇਸ਼ ਨਹੀਂ ਹੈ, ਇੱਕ ਗਲਤੀ ਜੋ ਹੈ ਪੂਰਾ ਇਨਟੇਕ ਹੀ ਉਹਨਾਂ ਤੋਂ ਖੁੰਝਾ ਦੇਗੀ। ਸੋ ਇੱਥੇ ਸਟੂਡੈਂਟਸ ਨੂੰ ਤੁਸੀਂ ਕੀ ਗਾਈਡ ਕਰਨਾ ਚਾਹੋਗੇ? ਮੋਸਟਲੀ ਤੁਹਾਡੇ ਕੋਲ ਸਟੂਡੈਂਟ ਜਿਹੜੇ ਆਉਂਦੇ ਆ, ਕਿੱਥੇ ਗਲਤੀ ਕਰ ਜਾਂਦੇ ਨੇ?
ਦੇਖੋ, ਹੁਣ ਜਿੰਨਾ ਕੁ ਟਾਈਮ ਸਾਡੇ ਕੋਲ ਰਹਿ ਗਿਆ, ਜਿਹੜੀ ਗਲਤੀ ਹੈ ਉਹ ਸਿਰਫ ਉਹੀ ਹੋਏਗੀ, ਬੱਚੇ ਵੱਲੋਂ ਤਾਂ ਹੁਣ ਕੋਈ ਗਲਤੀ ਨਹੀਂ ਹੋਏਗੀ। ਮੈਨੂੰ ਲੱਗਦਾ ਕਿ ਪੇਰੈਂਟਸ ਵੱਲੋਂ ਹੀ ਹੋ ਸਕਦੀ ਹੈ ਕਿ ਪੇਰੈਂਟਸ, ਕਿਉਂਕਿ ਫਾਈਨੈਂਸ਼ੀਅਲਸ ਪੇਰੈਂਟਸ ਨੇ ਦੇਣੇ ਹੈ, ਤੇ ਅਗਰ ਪੇਰੈਂਟਸ ਹੁਣ ਤਿਆਰੀ ਨਹੀਂ ਕਰਨਗੇ ਤਾਂ ਬੱਚਾ ਤਾਂ ਆਪਣੇ ਅਕੈਡਮਿਕਸ ਦੇ ਦੇਗਾ। ਬੱਚੇ ਨੇ ਜਿਹੜੇ ਰਿਜ਼ਲਟ ਲੈਣਾ ਸੀ ਲੈ ਲਿਆ। ਬੱਚੇ ਦੇ ਅਕੈਡਮਿਕਸ ਅਸੀਂ university ਨੂੰ ਭੇਜਾਂਗੇ, ਸਾਡੇ ਕੋਲ offer Letter ਆ ਜਾਏਗੀ, ਲੇਕਿਨ ਫਾਈਨੈਂਸ਼ੀਅਲਸ ਸਾਨੂੰ ਦੇਣੇ ਆ ਪੇਰੈਂਟਸ ਨੇ। ਤਾਂ ਮੈਂ ਪੇਰੈਂਟਸ ਨੂੰ ਇਹੀ ਕਹੂੰਗਾ ਕਿ ਆਪਣੀ ਆਈਟੀਆਰਸ, ਆਪਣੇ ਜਿੰਨੇ ਵੀ ਸੇਵਿੰਗਸ ਦੀਆਂ ਸਟੇਟਮੈਂਟਸ ਨੇ, ਅਗਰ ਕੋਈ ਰੀਸੈਂਟ ਡਿਪੋਜ਼ਿਟ ਹੈ, ਉਹਨਾਂ ਦੇ ਸੋਰਸਿਸ, ਐਫਡੀਜ਼, ਉਹਨਾਂ ਦੀ ਕਾਪੀਜ਼, ਜੋ ਵੀ ਉਹਨਾਂ ਕੋਲ ਫੰਡਿੰਗ ਹੈਗੀ ਹੈ, ਉਹ ਸਾਰੀ ਲੈ ਕੇ ਆਫਿਸ ਦੇ ਵਿੱਚ ਆਓ। ਆਪਾਂ very first day with the with at the time of admission application ਅਸੀਂ ਨਾਲ ਹੀ ਸਾਰੇ ਡਾਕੂਮੈਂਟ university ਨੂੰ ਭੇਜ ਕੇ ਉਹਨਾਂ ਦਾ ਟਾਈਮ ਵੀ ਬਚਾਵਾਂਗੇ ਔਰ ਬੱਚੇ ਦਾ ਟਾਈਮ ਵੀ ਬਚਾਵਾਂਗੇ। ਅਗਰ ਨਵੰਬਰ 'ਚ ਬੱਚਾ ਚਲਾ ਜਾਂਦਾ, ਓਬਵੀਅਸਲੀ ਉਹਦੇ ਛੇ ਸੱਤ ਮਹੀਨੇ ਬਚ ਜਾਣਗੇ ਬੱਚੇ ਦੇ।
ਬਿਲਕੁਲ ਸਹੀ ਗੱਲ ਹੈ। ਸੋ ਫਿਰ ਤੋਂ ਜ਼ਰੂਰ ਦੱਸਣਾ ਚਾਹਾਂਗੇ ਸਟੂਡੈਂਟਸ ਨੂੰ ਕਿ ਪੰਦਰਾਂ ਵੀਹ ਦਿਨ ਹੋਰ ਬਾਕੀ ਨੇ, ਉਸ ਤੋਂ ਬਾਅਦ ਜੋ ਹੈ ਸਮਾਂ ਹੱਥੋਂ ਲੰਘ ਜਾਏਗਾ। ਸੋ ਅਗਰ ਨਵੰਬਰ ਇਨਟੇਕ ਦੇ ਉੱਪਰ ਫੋਕਸ ਕਰ ਰਹੇ ਹੋ ਤਾਂ ਫਟਾਫਟ ਜੋ ਹੈ ਤੁਸੀਂ ਨਵੰਬਰ ਇਨਟੇਕ ਦੀ ਤਿਆਰੀ ਚੰਗੀ ਤਰ੍ਹਾਂ ਕਰਕੇ ਔਰ ਇੱਕ ਚੰਗੇ ਕੰਸਲਟੈਂਟ ਦੀ ਸਲਾਹ ਦੇ ਨਾਲ ਅੱਗੇ ਵਧੋ। ਤੇ ਉਸ ਦੇ ਲਈ ਹੋਰ ਵੀ ਤੁਸੀਂ ਕੋਈ ਸਲਾਹ ਮਸ਼ਵਰਾ ਚਾਹੋ, ਤੁਹਾਡੀ ਪ੍ਰੋਫਾਈਲ ਨੂੰ ਲੈ ਕੇ, ਕੋਰਸਿਸ ਨੂੰ ਲੈ ਕੇ, university ਨੂੰ ਲੈ ਕੇ, ਤਾਂ ਜਿਹੜਾ ਨੰਬਰ ਡਿਸਪਲੇ ਹੈ ਸਟੱਡੀਜ਼ ਕੇਅਰ ਅਬਰੋਡ ਦਾ, ਇਸ ਦੇ ਉੱਪਰ ਕਾਲ ਕਰਕੇ ਵੀ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ ਜਾਂ ਫਿਰ ਇਹਨਾਂ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਆਣਾ ਤਾਂ ਕਿ ਅਸੈਸਮੈਂਟ ਕਰਕੇ ਰਾਈਟ ਆਪਸ਼ਨਸ ਤੁਹਾਨੂੰ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ, ਖਾਸ ਪੁਆਇੰਟਸ ਤੁਸੀਂ ਸਟੂਡੈਂਟਸ ਨੂੰ ਦੱਸੇ ਨੇ, ਉਹਨਾਂ ਨਾਲ ਸ਼ੇਅਰ ਕੀਤੇ ਨੇ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you ma'am.